ਗਿੱਦੜਬਾਹਾ ਦੇ ਪਿੰਡ ਮਧੀਰ ਤੋਂ ਇੱਕ ਹੈਰਾਨ ਕਰਨ ਵਾਲੀ ਘਟਨਾ ਸਾਹਮਣੇ ਆ ਰਹੀ ਹੈ, ਜਿਸ ਨੇ ਮਨੁੱਖਤਾ ਨੂੰ ਸ਼ਰਮਸਾਰ ਕਰ ਦਿੱਤਾ ਹੈ। ਦਰਅਸਲ ਇੱਕ ਆੜ੍ਹਤੀ ਵੱਲੋਂ ਇੱਕ ਮਾਂ ਪੁੱਤ ਨੂੰ ਬੰਧਕ ਬਣਾਇਆ ਗਿਆ, ਕਿਉਂਕਿ ਉਹਨਾਂ ਨੇ ਉਸ ਆੜ੍ਹਤੀ ਦੇ ਪੰਤਾਲੀ ਹਜ਼ਾਰ ਰੁਪਏ ਵਾਪਸ ਨਹੀਂ ਕੀਤੇ ਸਨ। ਗਰੀਬ ਪਰਿਵਾਰ ਸੀ, ਗਰੀਬ ਪਰਿਵਾਰ ਹੋਣ ਕਰਕੇ ਸਮੇਂ ਤੇ ਪੈਸੇ ਵਾਪਸ ਨਹੀਂ ਮੁੜੇ, ਪਰ ਆੜ੍ਹਤੀ ਨੇ ਇੱਕ ਕਰੂਰਤਾ ਦਿਖਾਈ। ਪਹਿਲਾਂ ਉਹਨਾਂ ਨੂੰ ਪੋਲਟਰੀ ਫਾਰਮ ਦੇ ਵਿੱਚ ਬੰਨ੍ਹ ਕੇ ਰੱਖਿਆ, ਬਾਅਦ ਦੇ ਵਿੱਚੋਂ ਜਦੋਂ ਉਹਨਾਂ ਨੇ ਪੋਲਟਰੀ ਫਾਰਮ ਤੋਂ ਭੱਜ ਕੇ ਆਪਣੀ ਜਾਨ ਬਚਾਈ ਤਾਂ ਆੜ੍ਹਤੀਏ ਨੇ ਉਹਨਾਂ ਨੂੰ ਦੁਬਾਰਾ ਮੁੜ ਤੋਂ ਘਰ ਆ ਕੇ ਬੰਨ੍ਹ ਦਿੱਤਾ। ਇੱਥੋਂ ਤੱਕ ਵੀ ਕਿਹਾ ਗਿਆ ਹੈ ਕਿ ਆੜ੍ਹਤੀਏ ਨੇ ਪੋਲਟਰੀ ਫਾਰਮ ਦੇ ਵਿੱਚ ਜਬਰੀ ਉਹਨਾਂ ਨੂੰ ਮੁਰਗਿਆਂ ਦੀਆਂ ਬਿੱਠਾਂ ਤੱਕ ਵੀ ਖਵਾਈਆਂ। ਸੋ ਇਹ ਮਾਮਲਾ ਮਨੁੱਖਤਾ ਨੂੰ ਸ਼ਰਮਸ਼ਾਰ ਕਰ ਦੇਣ ਵਾਲਾ ਹੈ। ਆਓ ਲੈ ਚੱਲਦੇ ਹਾਂ ਪੂਰੇ ਮਾਮਲੇ ਵੱਲ। ਗਿੱਦੜਬਾਹਾ ਦੇ ਪਿੰਡ ਮਧੀਰ ਦਾ ਮਨੁੱਖਤਾ ਨੂੰ ਸ਼ਰਮਸ਼ਾਰ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਰਿਹਾ ਹੈ। ਇੱਕ ਆੜ੍ਹਤੀ ਨੇ ਪੰਤਾਲੀ ਹਜ਼ਾਰ ਰੁਪਏ ਦਾ ਕਰਜ਼ਾ ਨਾ ਮੋੜਨ ਉੱਤੇ ਕਿਸਾਨ ਤੇ ਉਸ ਦੇ ਮਾਂ ਨੂੰ ਜਬਰੀ ਬੰਧਕ ਬਣਾ ਲਿਆ, ਦੋਵਾਂ ਨੂੰ ਸੰਗਲਾਂ ਨਾਲ ਬੰਨ੍ਹੀ ਰੱਖਿਆ। ਘਟਨਾ ਦੀ ਵੀਡੀਓ ਵਾਇਰਲ ਹੋਣ ਤੋਂ ਪੁਲਿਸ ਨੇ ਆ ਕੇ ਉਹਨਾਂ ਨੂੰ ਛੁਡਵਾਇਆ, ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਸਾਨ ਨਿਰਮਲ ਨੇ ਦੱਸਿਆ ਕਿ ਉਸਨੇ ਇੱਕ ਆੜ੍ਹਤੀ ਦੇ ਪੰਤਾਲੀ ਹਜ਼ਾਰ ਰੁਪਏ ਦੇਣੇ ਹਨ। ਕਰਜ਼ ਨਾ ਮੋੜਨ ਕਾਰਨ ਤੇਰਾਂ ਅਕਤੂਬਰ ਨੂੰ ਆੜ੍ਹਤੀ ਉਹਨਾਂ ਦੇ ਘਰ ਆਇਆ, ਉਸ ਨੂੰ ਅਤੇ ਉਸ ਦੀ ਮਾਂ ਨੂੰ ਜ਼ਬਰਦਸਤੀ ਨਾਲ ਲੈ ਗਿਆ ਅਤੇ ਆਪਣੇ ਪੋਲਟਰੀ ਫਾਰਮ 'ਚ ਉਹਨਾਂ ਨੂੰ ਬੰਦੀ ਬਣਾ ਕੇ ਰੱਖਿਆ। ਉੱਥੇ ਉਹਨਾਂ ਨਾਲ ਮਾਰਕੁੱਟ ਕੀਤੀ ਗਈ, ਉਹਨਾਂ ਨੂੰ ਚੂਚਿਆਂ ਦੀ ਵਿੱਠ ਤੱਕ ਖਵਾਈ ਗਈ। ਉਹ ਕਿਸੇ ਤਰ੍ਹਾਂ ਉੱਥੋਂ ਭੱਜ ਕੇ ਇਕੱਲੇ ਘਰ ਪੁੱਜੇ ਅਤੇ ਆੜ੍ਹਤੀ ਮੁੜ ਉਹਨਾਂ ਦੇ ਘਰ ਆ ਗਿਆ। ਉਸਨੇ ਦੋਵਾਂ ਮਾਂ ਪੁੱਤ ਨੂੰ ਜੰਜੀਰਾਂ ਨਾਲ ਬੰਨ੍ਹ ਦਿੱਤਾ। ਇਸੇ ਦੌਰਾਨ ਕਿਸੇ ਨੇ ਉਹਨਾਂ ਨੂੰ ਸੰਗਲਾਂ ਨਾਲ ਬੰਨ੍ਹੇ ਦੀ ਵੀਡੀਓ ਇੰਟਰਨੈਟ ਮੀਡੀਆ ਤੇ ਪਾ ਦਿੱਤੀ। ਜਦੋਂ ਵੀਡੀਓ ਪੁਲਿਸ ਕੋਲ ਪੁੱਜੀ ਤਾਂ ਪਿੰਡ ਦੀ ਪੰਚਾਇਤ ਨਾਲ ਮਿਲ ਕੇ ਪੁਲਿਸ ਨੇ ਉਹਨਾਂ ਨੂੰ ਮੁਕਤ ਕਰਵਾਇਆ। ਥਾਣਾ ਕੋਟਭਾਈ ਦੇ ਇੰਚਾਰਜ ਜਸਵੀਰ ਸਿੰਘ ਨੇ ਦੱਸਿਆ ਕਿ ਵੀਡੀਓ ਦੇ ਆਧਾਰ ਤੇ ਪੁਲਿਸ ਪੀੜਤ ਦੇ ਘਰ ਪੁੱਜੀ ਤਾਂ ਦੇਖਿਆ ਕਿ ਉੱਥੇ ਪੀੜਤ ਕਿਸਾਨ ਅਤੇ ਉਸ ਦੀ ਮਾਂ ਨੂੰ ਸੰਗਲਾਂ ਨਾਲ ਬੰਨ੍ਹੇ ਹੋਇਆ ਹੈ। ਉਹਨਾਂ ਨੂੰ ਛੁਡਵਾਇਆ ਗਿਆ ਹੈ। ਮੁੱਢਲੀ ਜਾਂਚ ਮਾਮਲਾ ਪੈਸਿਆਂ ਦੇ ਲੈਣ ਦੇਣ ਦਾ ਹੈ। ਕਿਸਾਨ ਦੇ ਦੋਸ਼ਾਂ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਇਸ ਘਟਨਾ ਦੀ ਸ਼ਿਕਾਇਤ ਮਨੁੱਖੀ ਅਧਿਕਾਰ ਕਮਿਸ਼ਨ ਕੋਲ ਵੀ ਪੁੱਜ ਗਈ ਹੈ। ਕਿਸਾਨ ਦੀ ਪਤਨੀ ਨੇ ਕਿਹਾ ਹੈ ਕਿ ਉਸ ਦਾ ਪਤੀ ਸ਼ਰਾਬ ਪੀਣ ਦਾ ਆਦੀ ਹੈ ਤੇ ਨਸ਼ੇ 'ਚ ਉਸ ਨੂੰ ਮਾਰਕੁੱਟ ਕਰਦਾ ਸੀ, ਇਸ ਕਾਰਨ ਉਸ ਨੂੰ ਸੰਗਲ ਨਾਲ ਬੰਨ੍ਹਿਆ ਗਿਆ ਸੀ। ਇਸ ਤੇ ਥਾਣਾ ਇੰਚਾਰਜ ਨੇ ਕਿਹਾ ਕਿ ਜੋੜੇ ਨੂੰ ਥਾਣੇ ਵਿੱਚ ਬੁਲਾ ਕੇ ਪੁੱਛਗਿੱਛ ਕੀਤੀ ਜਾਵੇਗੀ, ਜੋ ਵੀ ਤੱਥ ਸਾਹਮਣੇ ਆਉਣਗੇ ਉਸ ਦੇ ਆਧਾਰ ਉੱਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਪਰ ਫਿਲਹਾਲ ਜਿਹੜਾ ਆੜ੍ਹਤੀ ਵੱਲੋਂ ਕਰੂਰਤਾ ਕੀਤੀ ਗਈ ਹੈ, ਇਹ ਮਨੁੱਖਤਾ ਨੂੰ ਸ਼ਰਮਸ਼ਾਰ ਕਰ ਦੇਣ ਵਾਲੀ ਹੈ, ਕਿਉਂਕਿ ਪਹਿਲਾਂ ਉਹਨਾਂ ਨੂੰ ਪੋਲਟਰੀ ਫਾਰਮ ਦੇ ਵਿੱਚ ਬੰਧਕ ਬਣਾ ਕੇ ਚੂਚਿਆਂ ਦੀਆਂ ਬਿੱਠਾਂ ਤੱਕ ਖਵਾਈਆਂ ਗਈਆਂ। ਜਦੋਂ ਉਹ ਉੱਥੋਂ ਜਾਨ ਬਚਾ ਕੇ ਭੱਜੇ ਤਾਂ ਆਪਣੇ ਘਰ ਪਹੁੰਚੇ, ਆੜ੍ਹਤੀ ਵੱਲੋਂ ਦੁਬਾਰਾ ਉਹਨਾਂ ਨੂੰ ਘਰ ਆ ਕੇ ਮੁੜ ਜੰਜੀਰਾਂ ਨਾਲ ਬੰਨ੍ਹ ਦਿੱਤਾ ਗਿਆ, ਜਿਸ ਨਾਲ ਇਲਾਕੇ ਦੇ ਵਿੱਚ ਇਹ ਖਬਰ ਫੈਲੀ ਅਤੇ ਪੁਲਿਸ ਪ੍ਰਸ਼ਾਸਨ ਫਿਰ ਜਾਂਚ ਦੇ ਵਿਸ਼ੇ ਵਿੱਚ ਜੁਟ ਗਿਆ। ਸੋ ਦੇਖਣਾ ਇਹ ਹੋਵੇਗਾ ਕਿ ਕੀ ਇਸ ਮਾਮਲੇ ਦੇ ਵਿੱਚ ਨਵਾਂ ਖੁਲਾਸਾ ਹੁੰਦਾ ਹੈ।